Randhawa Paramjit YouTube channel ਤੇ ਤੁਹਾਡੀ ਮੁਬਾਰਕ ਸ਼ਮੂਲੀਅਤ ਲਈ ਸ਼ੁਕਰੀਆ। ਔਰ ਮੈਂ randhawa paramjit, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਆਉਣਾ ਬਹੁਤ ਹੀ ਮੁਬਾਰਕ ਹੋਵੇ ਔਰ ਤੁਹਾਡਾ ਸਾਡਾ ਰਿਸ਼ਤਾ ਹਮੇਸ਼ਾ ਬਣਿਆ ਰਵੇ। ਤੁਸੀਂ ਇਸ ਰਿਸ਼ਤੇ ਨੂੰ ਜੇ ਹੋਰ ਪੱਕਿਆ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਰੋਜ਼ ਜਿਹੜੀ ਅਸੀਂ ਵੀਡੀਓ ਪਾਉਂਦੇ ਹਾਂ, ਉਸਦੀ ਜਿਹੜੀ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪੁੱਜਦਾ ਹੁੰਦੀ ਰਹੇ ਔਰ ਤੁਸੀਂ ਵੀਡੀਓ ਨੂੰ ਇੰਜੋਏ ਕਰਦੇ ਰਹੋ। ਦੋਸਤੋ, ਇਹ ਯਾਦ ਰੱਖਣਾ ਕਿ ਜੇ ਤੁਸੀਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਬੈਲ ਆਈਕਨ ਪ੍ਰੈਸ ਕੀਤੀ ਹੋਈ ਹੈ, ਤਾਂ ਤੁਹਾਨੂੰ ਦੁਬਾਰਾ ਕਰਨ ਦੀ ਜ਼ਰੂਰਤ ਨਹੀਂ, ਤੇ ਸਭ ਕੁਝ ਅਨਸਬਸਕ੍ਰਾਈਬ ਹੋ ਜਾਏਗਾ। ਇੱਕ ਗੱਲ ਸਾਡੀ ਹੋਰ ਵੀ ਯਾਦ ਰੱਖਿਓ ਕਿ ਜ਼ਰੂਰੀ ਨਹੀਂ ਕਿ YouTube ਦੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚੇ। ਕਈ ਵਾਰ YouTube ਦੀ ਨੋਟੀਫਿਕੇਸ਼ਨ ਪਹੁੰਚਦੀ ਹੈ, ਕਈ ਵਾਰ ਨਹੀਂ ਪਹੁੰਚਦੀ, ਪਰ ਇਹ ਜ਼ਰੂਰੀ ਹੈ ਕਿ ਅਸੀਂ ਰੋਜ਼ 8:30 ਵਜੇ ਤੋਂ ਲੈ ਕੇ ਤੇ 9:30 ਵਜੇ ਦੇ ਦਰਮਿਆਨ ਹੀ ਵੀਡੀਓ ਪਾਉਂਦੇ ਹਾਂ। ਤੁਸੀਂ ਕਦੇ ਵੀ YouTube ਤੇ ਜਾ ਕੇ randhawa paramjit ਲਿਖ ਕੇ ਚੈਨਲ ਤੇ ਪਹੁੰਚ ਸਕਦੇ ਹੋ ਔਰ ਵੀਡੀਓ ਫਿਰ ਵੀ ਇੰਜੋਏ ਕਰ ਸਕਦੇ ਹੋ। ਸਾਡੇ ਚੈਨਲ ਤੇ ਜਿਹੜੀਆਂ ਵੀਡੀਓਜ਼ ਨੇ, ਉਹਨਾਂ ਦਾ ਜਿਹੜਾ ਸਬੰਧ ਹੈ ਜ਼ਿਆਦਾ punjabi ਸੱਭਿਆਚਾਰ, punjabi ਲੋਕ ਵਿਰਸੇ ਔਰ ਪੰਜਾਬੀਅਤ ਨਾਲ ਜੁੜੇ ਹੋਏ ਸਾਰੇ ਪੱਖਾਂ ਦੇ ਨਾਲ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ punjabi ਵਿਰਸੇ ਨਾਲ ਜੁੜੀਆਂ ਹੋਈਆਂ ਵੀਡੀਓ ਜ਼ਿਆਦਾਤਰ ਪਾਈਏ ਔਰ ਇਸ ਕੋਸ਼ਿਸ਼ ਦੇ ਵਿੱਚ ਅਸੀਂ ਤੁਹਾਡਾ ਵੀ ਸਾਥ ਚਾਹੁੰਦੇ ਹਾਂ। ਜੇ ਤੁਸੀਂ ਵੀ punjabi ਲੋਕ ਸਾਹਿਤ ਦੇ ਕਿਸੇ ਰੂਪ ਨੂੰ ਗਾਉਣ ਵਿੱਚ ਦਿਲਚਸਪੀ ਰੱਖਦੇ ਹੋ, ਜਿਵੇਂ ਘੋੜੀਆਂ, ਸੁਹਾਗ, ਟੱਪੇ, ਮਾਹੀਏ, ਬੋਲੀਆਂ, ਢੋਲਕੀ ਗੀਤ, ਸਾਨੂੰ ਵੀਡੀਓ ਬਣਾ ਕੇ ਭੇਜੋ। ਅਸੀਂ ਉਸ ਵੀਡੀਓ ਨੂੰ ਆਪਣੇ ਚੈਨਲ ਤੇ ਪਾਉਣ ਵਿੱਚ ਖੁਸ਼ੀ ਮਹਿਸੂਸ ਕਰਾਂਗੇ। ਸਾਡੇ ਚੈਨਲ ਦਾ ਦੂਸਰਾ ਸਰੋਕਾਰ ਦੋਸਤੋ ਹੈ ਕਿ ਅਸੀਂ punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮ ਰਿਵਾਜ ਨੇ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ punjabi ਸੱਭਿਆਚਾਰ, punjabi ਵਿਰਸਾ ਔਰ ਪੰਜਾਬੀਅਤ ਜਿਹੜੀ ਹੈ ਹਮੇਸ਼ਾ ਸੰਭਾਲੀ ਜਾ ਸਕੇ। ਦੂਸਰੀ ਗੱਲ ਇਹ ਹੈ ਕਿ ਅਸੀਂ ਵਿਆਹ ਦੀ ਵੀਡੀਓ ਇਸ ਲਈ ਵੀ ਅਪਲੋਡ ਕਰ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਵਿਆਹ ਕਰਨੇ ਹੁੰਦੇ ਨੇ, ਉਹ ਅਕਸਰ YouTube ਨੂੰ ਸਰਚ ਕਰਦੇ ਨੇ ਔਰ ਕਈ ਆਈਡੀਆਜ਼ ਉਹਨਾਂ ਨੂੰ ਆਪਣੇ ਵਿਆਹ ਦੀ ਰਸਮਾਂ ਨਿਭਾਉਣ ਨੂੰ ਖੂਬਸੂਰਤ ਆਈਡੀਆ ਜਿਹੜੇ ਮਿਲ ਜਾਂਦੇ ਨੇ ਔਰ ਉਹ ਵੀਡੀਓ ਨੂੰ ਪਸੰਦ ਕਰਦੇ ਨੇ। ਤੁਹਾਡੇ ਘਰ ਵਿੱਚ ਵੀ ਕੋਈ ਵਿਆਹ ਦੀ ਵੀਡੀਓ ਹੋਵੇ, ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ ਉਸ ਨੂੰ ਆਪਣੇ ਚੈਨਲ ਤੇ ਅਪਲੋਡ ਕਰੀਏ, ਸਾਨੂੰ ਜ਼ਰੂਰ ਪੁੱਛਦਾ ਕਰੋ ਜੀ। ਸਾਡੇ ਚੈਨਲ ਤੇ ਜਿਹੜੀ ਮੈਰਿਜ ਨਾਲ ਸੰਬੰਧਿਤ ਵੀਡੀਓ ਨੂੰ ਲੱਭਣ ਦਾ ਸੌਖਾ ਤਰੀਕਾ, ਤੁਸੀਂ YouTube ਤੇ ਜਾਓ, ਸਾਡੇ ਚੈਨਲ ਦਾ ਨਾਮ ਲਿਖੋ ਔਰ punjabi ਵਿਆਹ ਦੀ ਉਸ ਰਸਮ ਦਾ ਨਾਮ ਲਓ ਤੁਸੀਂ ਜਿਹੜੀ ਲੱਭਣੀ ਚਾਹੁੰਦੇ ਹੋ, ਜਿਵੇਂ ਜਾਗੋ randhawa paramjit, ਵਟਣਾ ਸੈਰਾਮਨੀ randhawa paramjit, ਢੋਲਕੀ ਗੀਤ randhawa paramjit, ਨਾਨਕਾ ਮੇਲ randhawa paramjit. ਓਕੇ ਦੋਸਤੋ, ਚੱਲਦੇ ਹਾਂ ਜੀ, ਫਿਰ ਮਿਲਾਂਗੇ ਅਗਲੀ ਵੀਡੀਓ 'ਚ। Bye bye, take care.
ਪਿਆਰੇ ਦਰਸ਼ਕੋ, NARINDER KAUR ਵੱਲੋਂ ਆਪ ਸਾਰਿਆਂ ਨੂੰ ਨਿੱਘੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਅੱਜ ਮੈਂ ਆਪ ਜੀ ਦੇ ਸਾਹਮਣੇ ਇੱਕ ਹੋਰ ਲੋਕ ਗੀਤ ਪੇਸ਼ ਕਰ ਰਹੀ ਹਾਂ। ਉਮੀਦ ਹੈ ਆਪ ਜੀ ਨੂੰ ਪਸੰਦ ਆਏਗਾ। ਸੋ ਆਓ ਤੁਸੀਂ ਵੀ ਮੇਰੇ ਨਾਲ ਉਹੀ ਲੋਕ ਗੀਤ ਗੁੰਗੁਣਾਓ।
ਫੁੱਲਾਂ ਦੀ ਬਹਾਰ ਰਾਤੀਂ ਆਇਓ ਨਾ, ਸ਼ਾਵਾ ਰਾਤੀਂ ਆਇਓ ਨਾ। ਫੁੱਲ ਗਏ ਕੁਮਲਾ ਗੋਰੀ ਮਨ ਭਾਇਓ ਨਾ, ਸ਼ਾਵਾ ਰਾਤੀਂ ਆਇਓ ਨਾ। ਫੁੱਲਾਂ ਦੀ ਬਹਾਰ ਰਾਤੀਂ ਆਇਓ ਨਾ, ਸ਼ਾਵਾ ਰਾਤੀਂ ਆਇਓ ਨਾ, ਸ਼ਾਵਾ ਰਾਤੀਂ ਆਇਓ ਨਾ। ਆਸੇ ਪਾਵਾਂ ਪਾਸੇ ਪਾਵਾਂ, ਵਿੱਚ ਵਿੱਚ ਪਾਵਾਂ ਰੇਸ਼ਮ। ਆਸੇ ਪਾਵਾਂ ਪਾਸੇ ਪਾਵਾਂ, ਵਿੱਚ ਵਿੱਚ ਪਾਵਾਂ ਰੇਸ਼ਮ। ਜੇ ਮੇਰਾ ਰਾਂਝਾ ਅਜੇ ਨਾ ਆਵੇ, ਢੂੰਡ ਫਿਰਾਂ ਸਭ ਟੇਸ਼ਨ। ਇੱਥੇ ਮੇਰਾ ਰਾਂਝਣ ਆਇਆ ਸ਼ਾਵਾ, ਦਿਲ ਦਾ ਚਾਨਣ ਆਇਆ ਸ਼ਾਵਾ, ਦਿਲ ਦੀ ਹੱਸਦੀ ਆਈ ਸ਼ਾਵਾ, ਖਿੜ ਖਿੜ ਹੱਸਦੀ ਆਈ ਸ਼ਾਵਾ। ਨੀ ਇੱਥੇ ਮੇਰਾ ਲਾਲ ਗਵਾਚਾ ਸ਼ਾਵਾ, ਨੀ ਲਾਲ ਗੋਪਾਲ ਗਵਾਚਾ ਸ਼ਾਵਾ, ਬਈ ਸ਼ਾਵਾ ਸ਼ਾਵਾ ਓਏ। ਨੀ ਕਿਸ ਮੇਰਾ ਲਾਲ ਚੁਰਾਇਆ ਸ਼ਾਵਾ, ਲਾਲ ਗੋਪਾਲ ਚੁਰਾਇਆ ਸ਼ਾਵਾ ਓਏ। ਫੁੱਲਾਂ ਦੀ ਬਹਾਰ ਰਾਤੀਂ ਆਇਓ ਨਾ, ਫੁੱਲ ਗਏ ਕੁਮਲਾ ਗੋਰੀ ਮਨ ਭਾਇਓ ਨਾ। ਆਸੇ ਪਾਵਾਂ ਪਾਸੇ ਪਾਵਾਂ, ਵਿੱਚ ਵਿੱਚ ਪਾਵਾਂ ਕਲੀਆਂ। ਆਸੇ ਪਾਵਾਂ ਪਾਸੇ ਪਾਵਾਂ, ਵਿੱਚ ਵਿੱਚ ਪਾਵਾਂ ਕਲੀਆਂ। ਜੇ ਅੱਜ ਰਾਂਝਣ ਅਜੇ ਨਾ ਆਇਆ, ਢੂੰਡ ਫਿਰਾਂ ਸਭ ਗਲੀਆਂ। ਇੱਥੇ ਮੇਰਾ ਰਾਂਝਣ ਆਇਆ, ਦਿਲ ਦਾ ਚਾਨਣ ਆਇਆ ਸ਼ਾਵਾ, ਦਿਲ ਦੀ ਹੱਸਦੀ ਆਈ ਸ਼ਾਵਾ, ਖਿੜ ਖਿੜ ਹੱਸਦੀ ਆਈ ਸ਼ਾਵਾ। ਨੀ ਤੇ ਮੇਰਾ ਲਾਲ ਗਵਾਚਾ ਸ਼ਾਵਾ, ਲਾਲ ਗੋਪਾਲ ਗਵਾਚਾ ਸ਼ਾਵਾ, ਬਈ ਸ਼ਾਵਾ, ਸ਼ਾਵਾ ਰਾਤੀਂ ਆਇਓ ਨਾ, ਬਈ ਸ਼ਾਵਾ ਰਾਤੀਂ ਆਇਓ ਨਾ। ਫੁੱਲਾਂ ਦੀ ਬਹਾਰ ਰਾਤੀਂ ਆਇਓ ਨਾ, ਫੁੱਲ ਗਏ ਕੁਮਲਾ ਗੋਰੀ ਮਨ ਭਾਇਓ ਨਾ। ਫੁੱਲਾਂ ਦੀ ਬਹਾਰ ਰਾਤੀਂ ਆਇਓ ਨਾ, ਫੁੱਲ ਗਏ ਕੁਮਲਾ ਗੋਰੀ ਮਨ ਭਾਇਓ ਨਾ। ਆਸੇ ਪਾਵਾਂ ਪਾਸੇ ਪਾਵਾਂ, ਵਿੱਚ ਵਿੱਚ ਪਾਵਾਂ ਤੋੜੇ। ਆਸੇ ਪਾਵਾਂ ਪਾਸੇ ਪਾਵਾਂ, ਵਿੱਚ ਵਿੱਚ ਪਾਵਾਂ ਤੋੜੇ। ਜੇ ਮੇਰਾ ਰਾਂਝਣ ਅੱਜ ਵੀ ਨਾ ਆਇਆ, ਭੇਜਾਂ ਪਿਸ਼ੌਰੀ ਘੋੜੇ। ਇੱਥੇ ਮੇਰਾ ਆਇਆ ਸ਼ਾਵਾ, ਦਾ ਚਾਨਣ ਆਇਆ ਸ਼ਾਵਾ, ਖਿੜ ਖਿੜ ਹੱਸਦੀ ਆਈ ਸ਼ਾਵਾ, ਦਿਲ ਦੀ ਮਸਤੀ ਛਾਈ ਸ਼ਾਵਾ, ਨੀ ਕਿਸ ਮੇਰਾ ਲਾਲ ਚੁਰਾਇਆ ਸ਼ਾਵਾ, ਲਾਲ ਗੋਪਾਲ ਚੁਰਾਇਆ ਸ਼ਾਵਾ ਬਈ ਸ਼ਾਵਾ। ਫੁੱਲਾਂ ਦੀ ਬਹਾਰ ਰਾਤੀਂ ਆਇਓ ਨਾ, ਫੁੱਲ ਗਏ ਕੁਮਲਾ ਗੋਰੀ ਮਨ ਪਾਇਓ ਨਾ। ਫੁੱਲਾਂ ਦੀ ਬਹਾਰ ਰਾਤੀਂ ਆਇਓ ਨਾ, ਫੁੱਲ ਗਏ ਕੁਮਲਾ ਗੋਰੀ ਮਨ ਪਾਇਓ ਨਾ। ਫੁੱਲਾਂ ਦੀ ਬਹਾਰ ਰਾਤੀਂ ਆਇਓ ਨਾ, ਫੁੱਲ ਗਏ ਕੁਮਲਾ ਗੋਰੀ ਮਨ ਪਾਇਓ ਨਾ। ਫੁੱਲਾਂ ਦੀ ਬਹਾਰ ਰਾਤੀਂ ਆਇਓ ਨਾ, ਫੁੱਲ ਗਏ ਕੁਮਲਾ।